ਅਸੀਂ ਹਾਲ ਚਾਲ ਆਪ ਪੁੱਛਣ ਆਏ ਸੀਗੇ। ਮੇਰੇ ਨਾਲ ਡੀਆਈਜੀ ਔਰ ਐਸਐਸਪੀ ਨਿੰਦਰ ਭਾਰਗਵ, ਅਸੀਂ ਸਾਰਿਆਂ ਨੇ ਉਹਨਾਂ ਨਾਲ ਉਹਨਾਂ ਦਾ ਹਾਲ ਚਾਲ ਪੁੱਛਿਆ। ਉਹ ਵੈਸੇ ਵੀਕ ਨੇ, ਲੇਕਿਨ ਉਹਨਾਂ ਦਾ ਮਨੋਬਲ ਪੂਰਾ, ਜਿਵੇਂ ਤੁਹਾਨੂੰ ਪਤਾ ਹੀ ਹੈ, ਉਹ ਕਾਫੀ ਜਿਹੜਾ will power strong ਦੇ ਨੇ। ਸੋ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ, ਇਸ਼ੂਜ਼ ਡਿਸਕਸ ਕੀਤੇ ਹੈਗੇ ਔਰ ਉਹਨਾਂ ਨੂੰ ਅਪੀਲ ਵੀ ਹਮੇਸ਼ਾ ਦੀ ਤਰ੍ਹਾਂ ਕੀਤੀ ਹੈ ਕਿ ਆਪਣਾ ਇੰਨੇ ਦਿਨ ਹੋ ਗਏ ਨੇ, ਅਨਸ਼ਨ ਛੱਡਿਆ ਜਾਵੇ ਔਰ ਮੈਡੀਕਲ ਏਡ ਲਈ ਜਾਵੇ। ਔਰ ਬਾਕੀ ਜਿਹੜੀਆਂ ਚੀਜ਼ਾਂ ਨੇ, ਉਹ ਅਸੀਂ ਉਹਨਾਂ ਨਾਲ ਜੋ ਚੀਜ਼ਾਂ ਡਿਸਕਸ ਕੀਤੀਆਂ ਨੇ, ਉਹ ਉਹਨਾਂ ਨੇ ਜੋ ਆਪਣੀ ਮਨ ਦੀ ਗੱਲ ਸੀਗੀ ਉਹ ਕੀਤੀ ਹੈਗੀ ਹੈ। ਸੋ ਬਾਕੀ ਦੇਖੋ, let us ਸੀ।
101 ਹੋਰ ਕਿਸਾਨ ਬਹਿ ਗਏ ਨੇ, ਜਿਨ੍ਹਾਂ 'ਚ ਕਾਫੀ ਜ਼ਿਆਦਾ ਬਜ਼ੁਰਗ ਨੇ, ਕਾਫੀਆਂ ਦੇ ਹਾਲਾਤ ਖਰਾਬ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਉਹਨਾਂ ਦੇ ਦਿਨਾਂ।
ਹਾਂ, ਮੈਨੂੰ ਦੱਸਿਆ ਜੀ ਇਹਨਾਂ ਨੇ 111 ਦੇ ਕਰੀਬ ਜਿਹੜੇ ਆ ਇਸ ਵੇਲੇ ਉਹ ਬੈਠੇ ਨੇ। ਸੋ ਉਹਦੇ ਬਾਰੇ ਵੀ ਚਰਚਾਵਾਂ ਹੋਈਆਂ ਨੇ। ਡੱਲੇਵਾਲ ਸਾਹਿਬ ਉਹਨਾਂ ਬਾਰੇ ਵੀ ਵਰਿਡ ਨੇ ਔਰ ਇਹ ਸਾਰੇ ਚੀਜ਼ਾਂ ਦੇਖਦੇ ਆ।
ਕੋਈ ਮਾਮਲਾ ਹੱਲ ਨਿਕਲਦਾ ਲੱਗਦਾ?
ਦੇਖੋ, ਪੋਜ਼ਿਟਿਵ ਰਹਿਣਾ ਚਾਹੀਦਾ ਜੀ। Thank you.
ਕੋਈ ਵੀ ਮਸਲੇ ਦਾ ਹੱਲ ਤਾਂ ਗੱਲਬਾਤ ਨਾਲ ਹੀ ਹੁੰਦਾ ਤੇ ਗੱਲਬਾਤ ਨਾਲ ਹੀ ਹੋਣਾ।
ਸਿਰਫ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਹਾਲ ਚਾਲ ਹੀ ਪੁੱਛਿਆ। ਤੁਸੀਂ ਵੀ ਸਵਾਲ ਪੁੱਛਿਆ, ਅਸੀਂ ਵੀ ਸਵਾਲ ਹੀ ਪੁੱਛਿਆ ਕਿ ਜਿਹੜੇ ਵਕੀਲ ਸਾਹਿਬ ਨੇ ਤੁਹਾਡਾ ਕੋਰਟ ਦੇ ਵਿੱਚ ਇਹ ਕਿਹਾ ਵੀ ਡੱਲੇਵਾਲ ਠੀਕ ਹੈ, ਤੋ ਇਹ ਸਥਿਤੀ ਹੁਣ ਸਾਹਮਣੇ ਹੈ। ਅਸੀਂ ਵਜਨ ਵਾਲੀ ਵੀ ਲਿਸਟ ਵਿਖਾਈ ਇਹਨਾਂ ਨੂੰ ਅੰਦਰ, ਤੋ ਮੰਨ ਕੇ ਗਏ ਨੇ ਵੀ ਠੀਕ ਹੈ, ਚਲੋ ਕੋਰਟ ਦੀਆਂ ਗੱਲਾਂ ਨੇ, ਪਰ ਹਕੀਕਤ ਤਾਂ ਸਾਹਮਣੇ ਪਈ ਹੈ। ਤੋ ਇਹਦਾ ਮਤਲਬ ਆਪ ਦੇ ਬਚਾਅ ਲਈ ਹੀ ਜਿਹੜੇ ਬਿਆਨਬਾਜ਼ੀ ਦਿੱਤੇ ਆ, ਸਾਫ਼ ਹੈ ਜਿਹੜੀ ਇਸ ਵਕਤ ਉਹਨਾਂ ਨੇ ਹਾਲ ਚਾਲ ਪੁੱਛ ਕੇ ਵੀ ਕੋਈ ਚੰਗੀ ਗੱਲ ਅਸੀਂ ਗਾਹਾਂ ਤੋਰਦੇ ਆ, ਸਾਰੀ ਰਿਪੋਰਟ ਦੇਖਦੇ ਆ। ਮੈਂ ਕਹਿੰਦਾ ਵੀ ਕੁੱਲ ਮਿਲਾ ਕੇ ਇਹੀ ਕਿਹਾ ਜਾ ਸਕਦਾ ਵੀ ਜਿਹੜਾ ਪਹਿਲਾਂ ਜਿਵੇਂ ਹਾਲ ਚਾਲ ਪੁੱਛਦੇ ਆ, ਹਾਲ ਚਾਲ ਹੀ ਪੁੱਛ ਕੇ ਆਏ ਆ।
ਯਾਨੀ ਕਿ ਕੋਈ ਮਸਲਾ ਹੱਲ ਨਹੀਂ ਨਿਕਲਦਾ।
ਪ੍ਰਪੋਜ਼ਲ ਨਹੀਂ ਕੋਈ ਜਿਹੜੀ ਗੱਲ ਆ, ਜਿਹੜੀ ਦੀ ਆਪਾਂ ਆਸ ਕਰਦੇ ਹਾਂ ਕਿ Punjab ਸਰਕਾਰ ਨੇ ਕੋਈ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਚੱਲੀ ਹੋਊ, ਕੋਈ ਅਧਿਕਾਰੀ ਨਾਲ ਗੱਲਬਾਤ ਹੋਈ ਹੋਊਗੀ, ਉਸ ਗੱਲ ਕੁਛ ਨਹੀਂ। ਅਸੀਂ ਕੋਸ਼ਿਸ਼ ਕਰਦੇ ਆ, ਪਤਾ ਨਹੀਂ ਕੀ ਕਰ ਰਹੇ ਆ।